ਹਾਲੇਲੂਇਆ, ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਔਰ ਆਪਣੇ ਦਾਸਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਬਿੱਕਰ ਆ, ਪਿੰਡ ਮੇਰਾ ਬੰਜਾਂ ਵਾਲਾ। ਇਹ ਗਵਾਹੀ ਸਾਡੇ ਭਾਈ ਰਕੇਸ਼ ਮਸੀਹ ਦੀ ਆ, ਪਿੰਡ ਚਾੜਪੁਰ, ਇਸ ਵਕਤ ਹਾਂਗਕਾਂਗ ਦੇ ਵਿੱਚ ਆ। ਸੋ ਪਿਛਲੇ ਹਫਤੇ ਦੇ ਵਿੱਚ ਉਹਦੇ ਉੱਤੇ ਏਡੀ ਵੱਡੀ ਜ਼ਹਿਮਤ ਆਈ। ਸੋ ਅਪੈਂਡਿਕਸ ਦੀ ਜਿਹੜੀ ਨਾੜ ਸੀ, ਉਹ ਫਟ ਚੁੱਕੀ ਸੀ। ਪਰਿਵਾਰ ਉਹਦਾ ਬਹੁਤ ਘਬਰਾਇਆ ਸੀ। ਜਿਹੜੇ ਪਰਿਵਾਰ ਉੱਥੇ ਹਾਂਗਕਾਂਗ ਦੇ ਵਿੱਚ ਰਹਿ ਰਹੇ ਆ, ਉਹ ਵੀ ਬਹੁਤ ਘਬਰਾਏ ਸਨ। ਸੋ ਅਰਸ਼ਦੀਪ ਜੀ ਨੇ ਰੱਬ ਦੇ ਦਾਸਾਂ ਨੂੰ, ਪਾਸਟਰ ਫਰਾਂਸਿਸ ਮਸੀਹ ਜੀ ਨੂੰ ਫੋਨ ਕੀਤਾ ਵੀ ਮੇਰੇ ਮਾਮਾ ਜੀ ਦੇ ਨਾਲ ਆਹ ਕੁਛ ਬੀਤ ਰਿਹਾ। ਸੋ ਇਹਨਾਂ ਨੇ ਜਦੋਂ ਪ੍ਰੇਅਰ ਕੀਤੀ, ਪ੍ਰੇਅਰ ਕਰਨ ਤੋਂ ਬਾਅਦ ਵਿੱਚ ਉਹਨੂੰ ਦੱਸਿਆ, ਉਹਨੂੰ ਆਖਿਆ, ਤੁਸੀਂ ਦੁਆ ਕਰੋ, ਹੌਸਲਾ ਨਾ ਹਾਰੋ, ਪਰਮੇਸ਼ਰ ਉਹਨੂੰ ਚੰਗਿਆਂ ਕਰਨ ਵਾਸਤੇ ਜਾ ਰਿਹਾ। ਸੋ ਜਦੋਂ ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ, ਸੀਗਾ ਤਾਂ ਕੰਮ ਖਤਰੇ ਵਾਲਾ, ਪਰ ਰੱਬ ਦੇ ਦਾਸਾਂ ਦੀਆਂ ਦੁਆਵਾਂ ਦੇ ਸਦਕੇ ਆਪਰੇਸ਼ਨ ਵੀ ਜਿਹੜਾ ਠੀਕ ਠਾਕ ਹੋ ਗਿਆ ਤੇ ਇਸ ਵਕਤ ਉਹਨੂੰ ਘਰ ਛੁੱਟੀ ਮਿਲ ਗਈ ਹੈ ਤੇ ਘਰ ਵੀ ਕੱਲ੍ਹ ਦਾ ਚਲ ਗਿਆ। ਸੋ ਦੂਸਰੀ ਗਵਾਹੀ ਇਹ ਆ, ਪਿਛਲੇ ਹਫਤੇ ਗਵਾਹੀ ਦਿੱਤੀ ਨਹੀਂ ਸੀ ਗਈ, ਉਹ ਵੀ ਪਿੰਡ ਚਾੜਪੁਰ ਦੀ ਆ। ਸਾਡੀ ਬੇਟੀ ਮਨਪ੍ਰੀਤ, ਉਹਦੇ ਬ੍ਰਦਰ ਦੀ ਗਵਾਹੀ ਆ। ਹਾਂਗਕਾਂਗ ਜਾਣ ਵਾਸਤੇ ਬੜੀਆਂ ਉਹਨੂੰ ਮੁਸ਼ਕਲਾਂ ਆਈਆਂ, ਬੜੀਆਂ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਪਰਮੇਸ਼ਰ ਦੇ ਦਾਸ ਸੰਤ ਫਰਾਂਸਿਸ ਮਸੀਹ ਜੀ ਨੇ ਇੰਨੀ ਗੱਲ ਇਹ ਕਹੀ ਸੀ ਪ੍ਰਾਰਥਨਾ ਦੇ ਦੌਰਾਨ, ਕਹਿੰਦੇ ਸੀ ਵੀ ਤੁਸੀਂ ਹੌਸਲਾ ਨਾ ਹਾਰੋ ਤੇ ਤੂੰ ਕੀ ਸਿੱਧਾ ਹੀ ਹਾਂਗਕਾਂਗ ਦੇ ਵਿੱਚ ਜਾ ਰਿਹਾ। ਤੇ ਪਰਮੇਸ਼ਰ ਦੀ ਬਲੇਸਿੰਗ ਹੋਈ, ਜੋ ਪਰਮੇਸ਼ਰ ਦੇ ਦਾਸ ਨੇ ਸ਼ਬਦ ਕੱਢੇ ਸਨ, ਉਹ ਪੂਰੇ ਹੋਏ। ਇਸ ਵਕਤ ਉਹ ਬੇਟਾ ਪ੍ਰਿੰਸ ਹਾਂਗਕਾਂਗ ਦੇ ਵਿੱਚ, ਹਾਂਗਕਾਂਗ ਦੀ ਧਰਤੀ ਉੱਤੇ ਬੈਠਾ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ।